BJP ਤੋਂ ਸਾਡੇ ਨਾਲ ਮੌਜੂਦ ਨੇ ਅਨਿਲ ਸਰੀਨ ਸਾਹਿਬ, ਸੀਨੀਅਰ ਆਗੂ ਨੇ, ਸੰਜੀਦਾ ਆਗੂ ਨੇ, ਪੰਜਾਬ BJP ਤੋਂ ਸਾਡੇ ਨਾਲ ਜੁੜੇ ਹੋਏ। ਸਾਹਿਬ ਸਰੀਨ ਸਾਹਿਬ, ਜਵਾਬ ਕਿਉਂ ਨਾ ਲਿਆ ਜਾਵੇ?
ਇਹਦਾ ਜਵਾਬ ਕਿਉਂ ਨਾ ਲਿਆ ਜਾਵੇ?
ਜੋ ਧੱਕੇਸ਼ਾਹੀ ਕਿਸਾਨਾਂ ਦੇ ਨਾਲ ਹੋਈ, ਉਹਨਾਂ ਨੂੰ ਸ਼ੰਭੂ ਬਾਰਡਰ ਟੱਪਣ ਨਹੀਂ ਦਿੱਤਾ, ਦਿੱਲੀ ਜਾਣ ਨਹੀਂ ਦਿੱਤਾ, ਹੈਵੀ ਫਾਇਰਿੰਗ ਉਹਨਾਂ ਤੇ ਕੀਤੀ ਗਈ, ਇੱਕ ਕਿਸਾਨ ਮਾਰਿਆ ਗਿਆ, ਸ਼ਹੀਦ ਹੋ ਗਿਆ, ਕਈ ਜ਼ਖਮੀ ਨੇ, ਫਿਰ ਉਹਦਾ ਵਿਰੋਧ ਤਾਂ ਤੁਹਾਨੂੰ ਝੱਲਣਾ ਹੀ ਪਏਗਾ। ਇਸ ਲਈ ਤੁਸੀਂ ਪ੍ਰਿਪੇਅਰ ਸੀਗੇ ਕਿ ਜਦੋਂ ਪਿੰਡਾਂ 'ਚ ਜਾਵਾਂਗੇ ਵਿਰੋਧ ਹੋਏਗਾ?
ਹਰਪ੍ਰੀਤ ਜੀ, ਮੈਂ ਇੱਕ ਗੱਲ ਤੇ ਬੜੀ ਸਪਸ਼ਟ ਕਰ ਦਿਆਂ ਕਿ ਇਹ ਅੰਦੋਲਨ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਹੈ।
ਜੀ ਹੂੰ
ਆਪਾਂ ਇਹ ਕਹਿ ਦਈਏ ਕਿ ਸਮੁੱਚਾ ਕਿਸਾਨ ਵਰਗ ਇਹਦੇ ਚ ਆ ਗਿਆ, ਮੈਂ ਉਹਦੇ ਨਾਲ ਸਹਿਮਤ ਨਹੀਂ ਹੈਗਾ।
ਹਾਂ ਹੂੰ
ਦੂਸਰੀ ਚੀਜ਼, ਜਿੱਥੇ ਤੱਕ Bharatiya Janata Party ਦਾ ਸਵਾਲ ਹੈ ਜਾਂ ਸਾਡੀ ਨਰਿੰਦਰ ਮੋਦੀ ਦੀ ਜਿਹੜੀ ਕੇਂਦਰ ਦੀ ਸਰਕਾਰ ਦਾ ਸਵਾਲ ਹੈ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਆਜ਼ਾਦੀ ਦੇ ਬਾਅਦ ਇਹ ਪਹਿਲੀ ਸਰਕਾਰ ਹੈ ਜਿਹੜੀ ਕਿਸਾਨ ਪੱਖੀ ਹੈ, ਜਿਹੜੀ ਕਿਸਾਨਾਂ ਦੇ ਜੀਵਨ ਪੱਧਰ ਨੂੰ ਉੱਪਰ ਚੱਕਣਾ ਚਾਹੁੰਦੀ ਹੈ, ਕਿਸਾਨ ਦਾ ਫਸਲ ਦਾ ਵਾਜਬ ਮੁੱਲ ਮਿਲੇ ਉਹਦੇ ਵਾਸਤੇ ਪ੍ਰਯਾਸ ਕਰ ਰਹੀ ਹੈ ਔਰ ਕਿਸਾਨ ਨੂੰ ਕੋਈ ਤਕਲੀਫ ਨਾ ਹੋਵੇ ਇਹਦਾ ਪ੍ਰਯਾਸ ਕਰ ਰਹੀ ਹੈ।
ਜੀ, ਹਾਂ ਹਾਂ ਜੀ ਜੀ ਹਾਂ ਹੂੰ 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 ਹੂੰ
ਕਿਸਾਨ ਦੀ ਫਸਲ ਦਾ ਇੱਕ ਇੱਕ ਦਾਣਾ ਚੱਕਿਆ ਜਾਵੇ ਐਮਐਸਪੀ ਦੇ ਉੱਤੇ ਜਾਂ ਉਸ ਨੂੰ ਬੈਟਰ ਰੇਟ ਮਿਲ ਸਕਣ, ਕਿਸਾਨ ਨੂੰ ਫਸਲ ਵੇਚਣ ਦੇ ਬਾਅਦ ਆਪਣੇ ਪੈਸੇ ਲੈਣ ਵਾਸਤੇ ਦਰ-ਦਰ ਭਟਕਣਾ ਨਾ ਪਵੇ, ਜੇ ਉਸ ਨੂੰ ਸੁਨਿਸ਼ਚਿਤ ਕੀਤਾ ਕਿ ਅੜਤਾਲੀ ਘੰਟੇ 'ਚ ਕਿਸਾਨ ਦੇ ਖਾਤੇ 'ਚ ਪੇਮੈਂਟ ਪਹੁੰਚ ਜਾਵੇ, ਇਹ ਵੀ ਨਰਿੰਦਰ ਮੋਦੀ ਸਰਕਾਰ ਨੇ ਕੀਤਾ।
ਹੂੰ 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 ਜੀ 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 ਹੂੰ ਪਰ ਫਿਰ ਵੀ ਤੁਹਾਡੇ ਉਮੀਦਵਾਰ ਨੂੰ ਵਿਰੋਧ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ?
ਸੋ ਜਿੱਥੇ ਤੱਕ ਕਿਸਾਨ ਪੱਖੀ ਦੀ ਗੱਲ ਹੈਗੀ ਆ, ਮੈਂ ਸਮਝਦਾ ਕਿ Bharatiya Janata Party ਔਰ ਨਰਿੰਦਰ ਮੋਦੀ ਸਰਕਾਰ ਮੂਲ ਰੂਪ ਦੇ ਵਿੱਚ ਸਹੀ ਮਾਇਨੇ 'ਚ ਕਿਸਾਨ ਪੱਖੀ ਸਰਕਾਰ ਆਈ ਹੈ ਤੇ ਹਿੰਦੁਸਤਾਨ ਦੇ ਵਿੱਚ ਹੁਣ ਅੱਜ ਦੀ ਸਰਕਾਰ ਜਿਹੜੀ ਹੈਗੀ ਆ ਉਹ ਕਿਸਾਨ ਪੱਖੀ ਸਰਕਾਰ ਹੈ।
ਹੂੰ ਸਰੀਨ ਸਾਹਿਬ, ਪਰ ਸਵਾਲ ਇਹ ਹੈ ਨਾ ਕਿ ਤੁਹਾਡੇ ਉਮੀਦਵਾਰਾਂ ਨੂੰ ਫਿਰ ਵੀ ਵਿਰੋਧ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ ਹੈ? ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਸਰਕਾਰ ਪੱਖੀ ਹੋ, ਕਿਸਾਨ ਪੱਖੀ ਹੋ, ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲੇ ਕੀਤੇ ਨੇ, ਫਿਰ ਵੀ ਉਹ ਲੋਕ ਕਿਹੜੇ ਨੇ ਜਿਹੜੇ ਤੁਹਾਡੇ ਉਮੀਦਵਾਰਾਂ ਦਾ ਰੋਸ ਪ੍ਰਗਟਾਵਾ ਕਰ ਰਹੇ ਨੇ, ਤੁਹਾਡੇ ਉਮੀਦਵਾਰਾਂ ਦਾ ਬਾਈਕਾਟ ਕਰ ਰਹੇ ਨੇ?
ਹਰਪ੍ਰੀਤ ਜੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ
ਹੂੰ
ਕਿ ਇਹ ਲੋਕ ਕੌਣ ਨੇ, ਠੀਕ ਹੈ?
ਨਹੀਂ, ਤੁਸੀਂ ਦੱਸੋ ਨਾ, ਮੇਰੇ ਜਾਣਨ ਦੇ ਜਾਣਨ ਨਾਲ ਨਹੀਂ ਹੁੰਦਾ।
ਮੈਨੂੰ ਇੱਕ ਪਰ ਮੈਨੂੰ ਇੱਕ ਚੀਜ਼ ਹਰਪ੍ਰੀਤ ਜੀ, ਮੈਨੂੰ ਨਹੀਂ ਨਹੀਂ ਹਾਂ ਮੈਂ ਦੱਸ ਰਿਹਾ ਨਾ, ਮੈਂ ਮੈਂ ਦੱਸ ਰਿਹਾ ਸਰ,
ਅੱਜ ਪੰਜਾਬ ਦੇ ਲੋਕਾਂ ਨੂੰ ਦੱਸੋ ਕੌਣ ਨੇ ਜਿਹਨਾਂ ਤੁਸੀਂ ਕਿਸਾਨ ਮੰਨਦੇ ਹੋ ਕਿ ਨਹੀਂ ਮੰਨਦੇ? ਹੂੰ
ਜਿਹੜਾ ਪੰਜਾਬ ਦਾ ਕਿਸਾਨ ਹੈ
ਹੂੰ
ਉਹ ਕਦੀ ਉਗਰ ਰੂਪ ਦੇ ਵਿੱਚ ਨਹੀਂ ਆਉਂਦਾ, ਸ਼ਾਂਤੀ ਪ੍ਰਿਯ ਕਿਸਾਨ ਹੈ।
ਹੂੰ ਹੂੰ
ਜਿੱਥੇ ਤੱਕ ਇਹ ਕਹਿੰਦੇ ਰੋਕਣ ਦਾ ਸਵਾਲ, ਜੇ ਇਹ ਮੰਗਦੇ ਨੇ ਕਿ ਇਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ ਪ੍ਰੋਟੈਸਟ ਕਰਨ ਦਾ, ਤੇ ਕਿਆ ਸਾਡਾ ਡੈਮੋਕ੍ਰੈਟਿਕ ਰਾਈਟ ਨਹੀਂਗਾ ਕਿ ਅਸੀਂ ਜਾ ਕੇ ਵੋਟ ਮੰਗੀਏ?
ਹੂੰ ਹੂੰ ਹੂੰ
ਤੁਸੀਂ ਵੋਟ ਪਾਣੀ ਨਹੀਂ ਪਾਣੀ, ਜਿਸਨੇ ਪਾਣੀ, ਕਿਸ ਪਾਰਟੀ ਨੂੰ ਪਾਣੀ ਹੈ, ਉਹਦਾ ਹਰ ਇੱਕ ਵਿਅਕਤੀ ਦਾ ਆਪਣਾ ਅਧਿਕਾਰ ਖੇਤਰ ਹੈਗਾ, ਲੇਕਿਨ ਤੁਸੀਂ ਕਿਸੇ ਨੂੰ ਵੋਟ ਮੰਗਣ ਤੋਂ ਕਿਵੇਂ ਰੋਕ ਸਕਦੇ ਹੋ?
ਹੂੰ
ਕਿਆ ਕਿਆ ਇੱਥੇ ਇੱਥੇ ਬਰਾਬਰ ਦੇ ਅਧਿਕਾਰ ਨਹੀਂ ਚਾਹੀਦੇ?
ਸਰੀਨ ਸਾਹਿਬ, ਇਹ ਕਹਿੰਦੇ ਨੇ ਉਵੇਂ ਹੀ ਰੋਕ ਸਕਦੇ ਆ, ਉਵੇਂ ਹੀ ਰੋਕ ਸਕਦੇ। ਸਰੀਨ ਸਾਹਿਬ ਕਹਿੰਦੇ ਉਵੇਂ ਹੀ ਰੋਕ ਸਕਦੇ ਆ ਜਿਵੇਂ ਤੁਸੀਂ ਦਿੱਲੀ ਜਾਣ ਤੋਂ ਰੋਕਿਆ ਸੀ। ਇਹਨਾਂ ਦਾ ਵੀ ਡੈਮੋਕ੍ਰੈਟਿਕ ਰਾਈਟ ਸੀ ਨਾ ਦਿੱਲੀ ਜਾ ਕੇ ਆਪਣੀ ਆਵਾਜ਼ ਬੁਲੰਦ ਕਰਦੇ।
ਜਿੱਥੇ ਤੱਕ ਬਿਲਕੁਲ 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 ਹਰਪ੍ਰੀਤ ਜੀ, ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਆ ਹੁਣੇ ਰੀਸੈਂਟਲੀ ਇਹਨਾਂ ਦੀ ਐਜੀਟੇਸ਼ਨ ਚੱਲਦੇ ਹੋਏ ਕਿਸਾਨ ਰੈਲੀ ਹੋਈ ਹੈ ਨਾ ਹੋਈ?
ਹੂੰ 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 ਹੂੰ
ਕਿਸ ਨੇ ਰੋਕਿਆ ਉਸ ਨੂੰ?
ਲੇਕਿਨ ਜੇ ਤੁਸੀਂ ਕਹੋ ਕਿ ਪ੍ਰੋਕਲੇਨ ਮਸ਼ੀਨਾਂ ਲੈ ਕੇ, ਬੁਲਡੋਜ਼ਰ ਲੈ ਕੇ ਉਸ ਤਰੀਕੇ ਦੇ ਨਾਲ ਆਪਾਂ ਕੂਚ ਕਰੀਏ, ਫਿਰ ਤੁਸੀਂ ਆਪ ਦੱਸੋ, ਦੋਨੋਂ ਦੋਨੋਂ ਉਹ ਵੀ ਕਿਸਾਨ ਰੈਲੀ ਹੈ ਨਾ, ਕੀ ਫਰਕ ਹੈ ਫਿਰ ਦੋਨਾਂ ਚ, ਦੱਸੋ ਮੈਨੂੰ। ਕਿਸਾਨ ਰੈਲੀ ਤਾਂ ਹੁਣੇ ਹੋਈ ਹੈ, ਕਿਸੇ ਨੇ ਰੋਕਿਆ ਨਹੀਂ ਉਹਨਾਂ ਨੂੰ। ਰਾਮਲੀਲਾ ਮੈਦਾਨ ਦੇ ਵਿੱਚ ਆਪਣੇ ਸਾਰੇ ਦੇਸ਼ ਦੇ ਕਿਸਾਨ ਇਕੱਠੇ ਹੋ ਕੇ ਆਪਣੀ ਮੰਗ ਪੱਤਰ ਰੱਖੇ ਨੇ। ਸ਼ਾਂਤੀਪ੍ਰਿय ਤਰੀਕੇ ਦੇ ਨਾਲ ਮੰਗ ਰੱਖਣ ਦਾ ਅਧਿਕਾਰ ਸਭ ਨੂੰ ਹੈਗਾ,
ਹੂੰ ਹੂੰ
ਡੱਲੇਵਾਲ ਸਾਹਿਬ ਨੂੰ ਵੀ ਹੈਗਾ, ਇਹਨਾਂ ਦੀ ਜਥੇਬੰਦੀ ਨੂੰ ਵੀ ਹੈਗਾ। ਲੇਕਿਨ ਜੇ ਆਪਾਂ ਕਹੀਏ ਕਿ ਪ੍ਰੋਕਲੇਨ ਮਸ਼ੀਨਾਂ ਲੈ ਕੇ ਅੱਗੇ ਲਾ ਕੇ ਚੱਲਾਂਗੇ ਜਾਂ ਆਪਾਂ ਮੋਡੀਫਾਈਡ ਟਰੈਕਟਰਸ ਨੂੰ ਅੱਗੇ ਲਾ ਕੇ ਚੱਲਾਂਗੇ, ਤੇ ਕਿਆ ਉਹਦੇ ਨਾਲ ਅਮਨ ਸ਼ਾਂਤੀ ਭੰਗ ਨਹੀਂ ਹੋ ਸਕਦੀ? ਸੋ ਇਸ ਕਰਕੇ ਮੇਰੇ ਤੇ ਡੱਲੇਵਾਲ ਸਾਹਿਬ ਨੂੰ ਹੁਣ ਵੀ ਬੇਨਤੀ ਹੈ, ਮੇਰੇ ਮੇਰੇ ਬਜ਼ੁਰਗ ਨੇ, ਮੇਰੇ ਭਰਾ ਨੇ, ਮੇਰੇ ਵੱਡੇ ਭਰਾ ਨੇ, ਮੇਰੀ ਹੁਣ ਵੀ ਬੇਨਤੀ ਹੈ ਸਰ, ਮੇਰੇ ਇੱਕ ਮਿੰਟ, ਮੇਰੀ ਹੁਣ ਵੀ ਬੇਨਤੀ ਹੈ ਡੱਲੇਵਾਲ ਸਾਹਿਬ, ਹਰ ਸਮੱਸਿਆ ਦਾ ਹੱਲ ਟੇਬਲ ਤੇ ਬੈਠ ਕੇ ਹੁੰਦਾ ਹੈ।
ਚਲੋ ਜਵਾਬ ਲੈ ਲੈਣੇ ਡੱਲੇ ਸਾਹਿਬ, ਡੱਲੇਵਾਲ ਸਾਹਿਬ ਤੋਂ ਜਵਾਬ ਲੈ ਲੈਣੇ ਫਿਰ ਇਹਦਾ। ਹਾਂਜੀ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਉਹਨਾਂ ਨੇ ਕਿਹਾ ਕਿ ਹੁਣੇ ਵੀ ਰੈਲੀ ਹੋਈ ਹੈ, ਪਹਿਲਾਂ ਵੀ ਹੁੰਦੀ ਰਹੀਆਂ। ਹੂੰ ਇਹਨਾਂ ਗੱਲਾਂ ਦਾ ਜਵਾਬ ਨਾਲ ਹੀ ਇੱਕ ਗੱਲ ਇਹ ਵੀ ਹੈ ਸਰੀਨ ਸਾਹਿਬ ਵੀ ਤੁਹਾਨੂੰ ਲੱਗਦਾ ਕਿ ਪੰਜਾਬ ਪੋਲੀਟੀਕਲ ਤੌਰ ਤੇ ਪੰਜਾਬ ਦੇ ਵਿੱਚ ਤੁਹਾਡਾ ਨੁਕਸਾਨ ਹੋਏਗਾ, ਜਿਵੇਂ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਆਗੂ ਜਾਂ ਕਿਸਾਨ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ ਤੁਹਾਡੇ ਉਮੀਦਵਾਰਾਂ ਦੇ ਖਿਲਾਫ?
ਦੇਖੋ ਹਰਪ੍ਰੀਤ ਜੀ,
ਹੂੰ
ਡੱਲੇਵਾਲ ਸਾਹਿਬ ਦੇ ਬਿਆਨ ਦੀ ਤੁਸੀਂ ਗੱਲ ਕੀਤੀ, ਸਾਰੀ ਦੁਨੀਆ ਨੇ ਸੁਣਿਆ ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੰਤਵ ਕੀ ਸੀ ਉਹਦਾ।
ਹੂੰ ਹੂੰ
ਇਹ ਹੁਣ ਕਹਿਣਾ ਜੀ ਉਹਨੂੰ ਤੋੜਤਾ ਮਰੋੜਤਾ, ਇਹ ਤੇ ਸਾਫ਼ ਮੈਂ ਇਹਦੇ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ ਕਿ ਬਹੁਤ ਰਿਸਪੈਕਟਡ ਨੇ ਡੱਲੇਵਾਲ ਸਾਹਿਬ, ਮੈਂ ਆਇਨਾ ਹੋਰ ਕੀ ਦਿਖਾਵਾਂ ਇਹਨਾਂ ਨੂੰ।
ਹੂੰ ਜੀ।
ਇਹ ਉਹ ਵੀਡੀਓ ਆਪਣੇ ਆਪ 'ਚ ਇੱਕ ਆਇਨਾ ਹੈਗੀ ਹੈ ਜਿਹੜੀ ਦੱਸਦੀ ਹੈ ਕਿ ਐਜੀਟੇਸ਼ਨ ਦੇ ਪਿੱਛੇ ਕੀ ਸੀ ਸਾਰਾ ਕੁਝ।
ਹੂੰ ਹੂੰ ਹੂੰ
ਮੈਂ ਉਸ ਸਾਰੇ ਲੋਕਾਂ ਨੇ ਸੁਣੀ ਹੈ, ਮੈਂ ਉਸ 'ਚ ਬਹੁਤਾ ਜਾਣਾ ਨਹੀਂ ਚਾਹੁੰਦਾ ਕਿ ਇਹਨਾਂ ਦਾ ਕੀ ਮੋਟਿਵ ਸੀਗਾ, ਕਿਸ ਮੋਟਿਵ ਕਰਕੇ ਦੁਬਾਰਾ ਐਜੀਟੇਸ਼ਨ ਖੜੀ ਕੀਤੀ ਗਈ, ਸਾਰੀ ਜਨਤਾ ਜਾਣਦੀ ਹੈ। ਦੂਸਰੀ ਚੀਜ਼ ਮੈਂ ਕਿਉਂ ਕਹਿੰਦਾ ਕਿ ਸਾਡੀ ਸਰਕਾਰ ਕਿਸਾਨ ਪੱਖੀ ਸਰਕਾਰ ਹੈ।
ਹੂੰ
ਡੱਲੇਵਾਲ ਸਾਹਿਬ, ਡੀਏਪੀ ਦੀ ਅੱਜ ਕੀਮਤ ਕਿੰਨੀ ਹੈਗੀ ਹੈ? ਤਿੰਨ ਹਜ਼ਾਰ ਤੋਂ ਉੱਪਰ ਪਰ ਬੋਰੀ। ਮੋਦੀ ਸਰਕਾਰ ਬਾਰਾਂ ਸੌ ਰੁਪਏ ਚ ਕਿਸਾਨਾਂ ਨੂੰ ਦੇ ਰਹੀ ਹੈ। ਦੋ ਲੱਖ ਕਰੋੜ ਤੋਂ ਵੱਧ ਜਿਹੜਾ ਹੈਗਾ ਐਸੇ ਫਾਈਨੈਂਸ਼ੀਅਲ ਈਅਰ ਦੇ ਚੋਂ ਕਿਸਾਨਾਂ ਨੂੰ ਲਾਭ ਦਿੱਤਾ ਜਾ ਰਿਹਾ। ਆਪਾਂ ਯੂਰੀਆ ਵਾਸਤੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਡਾਂਗਾ ਖਾਂਦੇ ਸੀ ਸੜਕਾਂ ਦੇ ਉੱਤੇ। ਮੋਦੀ ਸਰਕਾਰ ਨੇ ਆ ਕੇ ਨੀਮ ਕੋਟਡ ਯੂਰੀਆ ਲਾ ਕੇ ਅੱਜ ਕਿਸੇ ਕਿਸਾਨ ਨੂੰ ਸੜਕਾਂ ਤੇ ਰੁਲਣਾ ਨਹੀਂ ਪੈਂਦਾ ਯੂਰੀਆ ਲੈਣ ਵਾਸਤੇ। ਫਿਰ ਛੇ ਹਜ਼ਾਰ ਰੁਪਇਆ ਪਰ ਸਾਲ ਦਾ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਔਰ ਦੇਸ਼ ਦੇ ਕਿਸਾਨਾਂ ਨੂੰ ਦੇ ਰਹੇ ਹਾਂ, ਔਰ ਪੰਜਾਬ ਦੇ ਚ ਹੁਣ ਤੱਕ ਛਿਆਲੀ ਸੌ ਕਰੋੜ ਰੁਪਈਆ ਕਿਸਾਨਾਂ ਨੂੰ ਇਸ ਦੇ ਮਾਧਿਅਮ ਨਾਲ ਮਿਲ ਚੁੱਕਾ ਹੈ। ਸੋਇਲ ਹੈਲਥ ਕਾਰਡ, ਸਾਡੇ ਪੰਜਾਬ ਦੀ ਜ਼ਮੀਨ ਕਿੰਨੀ ਕੁ ਬਿਮਾਰ ਹੋ ਚੁੱਕੀ ਹੈ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਲਗਭਗ ਢਾਈ ਲੱਖ ਸੋਇਲ ਹੈਲਥ ਕਾਰਡ ਬਣਾ ਕੇ ਤਾਂ ਕਿ ਸਾਡੀ ਫਸਲ ਕਿਹੜੀ ਕਿਸ ਤਰੀਕੇ ਨਾਲ ਕਿਹੜੀ ਫਸਲ ਬੀਜੀ ਜਾ ਸਕਦੀ, ਕਿਹੜੀ ਨਹੀਂ ਬੀਜੀ ਸਕਦੀ, ਸਾਡੀ ਜਿਹੜੀ ਜ਼ਮੀਨ ਹੈ ਕਿੰਨੀ ਬਿਮਾਰ ਹੈ, ਕੀ ਉਹਦਾ ਹੈਗਾ ਉਹ ਜੋ ਨਿਊਟ੍ਰੀਐਂਟਸ ਹੈਗੇ ਨੇ।
ਜੀ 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 ਜੀ
ਢਾਈ ਲੱਖ ਤੋਂ ਵੱਧ ਜਿਹੜੇ ਸੋਇਲ ਹੈਲਥ ਕਾਰਡ 'ਚ ਬਣਾਏ ਨੇ, ਉਹਨਾਂ ਨੇ ਬਣਾਏ ਨੇ। ਜੇ ਗਰੀਬਾਂ ਵਾਸਤੇ ਪੈਂਤੀ ਹਜ਼ਾਰ ਘਰ ਬੇਘਰਾਂ ਵਾਸਤੇ ਬਣਾ ਕੇ ਦਿੱਤੇ ਨੇ ਪਿੰਡਾਂ ਦੇ ਵਿੱਚ, ਤੇ ਮੋਦੀ ਸਰਕਾਰ ਨੇ ਬਣਾ ਕੇ ਦਿੱਤੇ ਨੇ।
ਹੂੰ ਹੂੰ ਹੂੰ
ਉਨਾਨਵੇਂ ਹਜ਼ਾਰ ਤਿੰਨ ਸੌ ਅਠਾਸੀ ਕਿਲੋਮੀਟਰ ਦੀਆਂ ਪਿੰਡਾਂ ਦੀਆਂ ਸੜਕਾਂ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਜੇ ਬਣਾਈਆਂ ਤੇ ਨਰਿੰਦਰ ਮੋਦੀ ਸਰਕਾਰ ਨੇ ਬਣਾਈਆਂ ਨੇ।
ਠੀਕ ਹੈ, ਠੀਕ ਹੈ। ਸਰੀਨ ਸਾਹਿਬ,
ਚਾਰ ਲੱਖ ਤੋਂ ਵੱਧ ਟਾਇਲਟਸ ਜਿਹੜੀਆਂ ਨਿਰਮਾਣ ਕੀਤਾ ਉਹ ਪਿੰਡਾਂ ਦੇ ਵਿੱਚ ਕੀਤਾ ਤੇ ਨਰਿੰਦਰ ਮੋਦੀ ਸਰਕਾਰ ਨੇ ਕੀਤਾ।
ਹੂੰ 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 ਹੂੰ
ਈ ਟ੍ਰੇਡਿੰਗ ਦੀ ਫੈਸਿਲਿਟੀ ਦਿੱਤੀ ਹੈ। ਪਰ ਡ੍ਰੌਪ ਮੋਰ ਕ੍ਰੌਪ ਦਾ ਜਿਹੜਾ ਸਿਸਟਮ ਹੈਗਾ, ਜਿਹਨੂੰ ਆਪਾਂ ਕਹਿੰਦੇ ਆ ਡ੍ਰੌਪਸ ਦੇ ਨਾਲ ਕਲਟੀਵੇਸ਼ਨ ਕਰਨਾ, ਜੇ ਉਸ ਨੂੰ ਲਿਆਂਦਾ ਤੇ
ਨਹੀਂ ਪਰ ਸਰੀਨ ਸਾਹਿਬ, ਆ ਗਈਆਂ ਸਾਰੀਆਂ ਗੱਲਾਂ, ਮੇਰਾ ਸਵਾਲ ਤਾਂ ਉੱਥੇ ਹੀ ਖੜਾ ਨਾ। ਸਵਾਲ ਸਵਾਲ ਸਰੀਨ ਸਾਹਿਬ ਉੱਥੇ ਹੀ ਖੜਾ ਹੈ ਕਿ ਪ੍ਰੋਟੈਸਟ ਹੋ ਰਿਹਾ, ਵਿਰੋਧ ਹੋ ਰਿਹਾ, ਉਹਦਾ ਪੋਲੀਟੀਕਲ ਤੌਰ ਤੇ ਤੁਹਾਨੂੰ ਨੁਕਸਾਨ ਵੀ ਹੋਏਗਾ, ਤੁਹਾਡੇ ਉਮੀਦਵਾਰਾਂ ਨੂੰ ਜ਼ੈਡ ਪਲੱਸ ਸੁਰੱਖਿਆ ਤੱਕ ਦੇਣੀ ਪੈ ਰਹੀ ਹੈ, ਮਤਲਬ ਬਿਨਾਂ ਸਿਕਿਉਰਿਟੀ ਤੋਂ ਤੁਹਾਡੇ ਉਮੀਦਵਾਰ ਹੁਣ ਵੋਟਾਂ ਮੰਗਣ ਵੀ ਨਹੀਂ ਜਾ ਸਕਦੇ।
ਮੈਂ ਮੈਂ ਇੱਕ ਮਿੰਟ ਹਰਪ੍ਰੀਤ ਜੀ, ਹਰਪ੍ਰੀਤ ਜੀ ਮੈਂ ਹਰਪ੍ਰੀਤ ਜੀ ਮੈਨੂੰ ਆ ਲੈਣ ਦਿਓ, ਮੇਰਾ ਮੈਨੂੰ ਜਵਾਬ ਦੇ ਦੇਣਾ। ਪੱਚੀ ਲੱਖ ਤੋਂ ਵੱਧ ਜਿਹੜੇ ਗਏ ਆ ਸਾਡੇ ਪਿੰਡਾਂ ਦੇ ਵਿੱਚ ਬਿਨਾਂ ਟੂਟੀ ਦੇ ਘਰ ਸਨ, ਅਸੀਂ ਪੱਚੀ ਲੱਖ ਤੋਂ ਵੱਧ ਜਿਹੜੇ ਪੇਂਡੂ ਖੇਤਰ ਦੇ ਵਿੱਚ
ਹੂੰ
ਆਪਣਾ ਟੂਟੀਆਂ ਤੋਂ ਪਾਣੀ ਦੀ ਵਿਵਸਥਾ ਕੀਤੀ ਹੈ।
ਜੀ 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 ਜੀ
ਇਹ ਕਿਵੇਂ ਕਹਿ ਸਕਦੇ ਆ ਕਿ ਅਸੀਂ ਵਿਰੋਧੀ ਹਾਂ? ਇਹਨਾਂ ਇਹਨਾਂ ਦੀ ਆਪਣੀ ਡਿਮਾਂਡਸ ਹੋ ਸਕਦੀਆਂ ਨੇ।
ਹਾਂਜੀ ਹਾਂ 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 ਜੀ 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 ਜੀ
ਮੈਂ ਮੰਨਦਾ ਕਿਸਾਨ, ਦੇਖੋ ਮੈਨੂੰ ਇੱਕ ਚੀਜ਼ ਦੱਸੋ, ਆਪਾਂ ਇਹ ਮੰਨਦੇ ਨਾ ਕਿਸਾਨ ਬਦਹਾਲੀ ਚ ਹੈਗਾ, ਕਿਸਾਨ ਬਦਹਾਲੀ ਦੋ ਹਜ਼ਾਰ ਚੌਦਾਂ ਤੋਂ ਤਾਂ ਨਹੀਂ ਆਇਆ।
ਹੂੰ ਹੂੰ
ਸਵਾਮੀਨਾਥਨ ਰਿਪੋਰਟ ਕਦੋਂ ਆਈ ਸੀਗੀ? ਅੱਠ ਸਾਲ ਕਾਂਗਰਸ ਦਾ ਰਾਜ ਰਿਹਾ, ਇੱਕ ਐਜੀਟੇਸ਼ਨ ਕੀਤੀ ਹੈ ਇਹਨਾਂ ਨੇ? ਰਾਦਰ ਦੋ ਹਜ਼ਾਰ ਅੱਠ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਐਜੀਟੇਸ਼ਨ ਕੀਤੀ ਸੀ, ਸਾਡੀ ਸਾਨੂੰ ਮੰਡੀ ਮੁਕਤ ਕੀਤਾ ਜਾਵੇ। ਉਹੀ ਭਾਰਤੀ ਕਿਸਾਨ ਯੂਨੀਅਨ ਸੀਗੀ, ਹਜ਼ਾਰਾਂ ਦੀ ਤਾਦਾਦ ਵਿੱਚ ਚੰਡੀਗੜ੍ਹ ਦਾ ਘਿਰਾਓ ਕੀਤਾ ਸੀਗਾ।
ਹਾਂਜੀ ਡੱਲੇਵਾਲ ਸਾਹਿਬ ਕਰੋ ਜਵਾਬ। ਚਲੋ ਆਪਾਂ ਜਵਾਬ ਸੁਣ ਲੈਂਦੇ।
ਸਵਾਮੀਨਾਥਨ ਰਿਪੋਰਟ ਜਦੋਂ ਕਾਂਗਰਸ ਦੇ ਰਾਜ ਚ ਆਈ, ਇੱਕ ਐਜੀਟੇਸ਼ਨ
ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਉਹਨਾਂ ਨੇ ਦਸ ਚੀਜ਼ਾਂ ਦਸ
ਹਰਪ੍ਰੀਤ ਜੀ,
ਦੱਸ ਇਹਨਾਂ ਨੇ ਸਵਾਮੀਨਾਥਨ ਰਿਪੋਰਟ ਵਾਸਤੇ ਐਜੀਟੇਸ਼ਨ ਕੀਤੀ ਹੋਵੇ।
ਦਸ ਚੀਜ਼ਾਂ ਗਿਣਾਤੀਆਂ ਜਿਹੜੀਆਂ ਕਿਸਾਨਾਂ ਦੇ ਹੱਕ 'ਚ ਕਹਿੰਦੇ।
ਇਹਨਾਂ
ਤੇ ਤੁਸੀਂ ਕਹਿੰਦੇ ਹੋ ਦੁਨੀਆ ਦਾ ਵੱਡਾ ਲੋਕਤੰਤਰ ਹੈ।
ਸਰੀਨ ਸਾਹਿਬ ਤੀਹ ਸੈਕਿੰਡ, ਜਿਹੜੇ ਡੱਲੇਵਾਲ ਸਾਹਿਬ ਦੇ ਸਵਾਲ ਨੇ ਐਮਐਸਪੀ ਨੂੰ ਲੈ ਕੇ, ਕਰਜ਼ਾ ਮੁਕਤ ਨੂੰ ਲੈ ਕੇ, ਡਬਲਯੂ ਟੀ ਓ ਨੂੰ ਲੈ ਕੇ, ਉਹਨਾਂ ਸਵਾਲਾਂ ਦਾ ਤੀਹ ਸੈਕਿੰਡ 'ਚ ਜਵਾਬ ਸਿਰਫ ਪਲੀਜ਼।
ਹਾਂ, ਮੈਂ ਮੈਂ ਜਵਾਬ ਦੇਣਾ ਚਾਹੂੰਗਾ, ਮੈਂ ਮੈਂ ਇਹਨਾਂ ਜਵਾਬ ਦੇਣਾ ਚਾਹੁੰਦਾ। ਮੈਂ ਮੇਰਾ ਇਹਨਾਂ ਨੂੰ ਸਵਾਲ ਇਹ ਹੈ ਕਿ ਹੁਣ ਜਦੋਂ ਤੁਹਾਡੀ ਐਜੀਟੇਸ਼ਨ ਚੱਲੀ
ਹੂੰ ਹੂੰ
ਤਾਂ ਤੁਹਾਡੇ ਤਿੰਨ ਮੰਤਰੀ ਤੁਹਾਡੇ ਕੋਲ ਗੱਲਬਾਤ ਕਰਨ ਲਈ ਆਏ।
ਹੂੰ
ਪੰਜਾਬ ਦੀ ਆਪਾਂ ਫਸਲਾਂ ਗਿਣ ਲਈਏ, ਝੋਨੇ ਔਰ ਕਣਕ ਦਾ ਇੱਕ ਇੱਕ ਡ੍ਰੌਪ ਜਿਹੜਾ ਹੈਗਾ, ਇੱਕ ਇੱਕ ਦਾਣਾ ਜਿਹੜਾ ਹੈਗਾ ਵਾ, ਉਹ ਐਮਐਸਪੀ ਤੇ ਚੱਕਿਆ ਜਾ ਰਿਹਾ ਔਰ ਅੜਤਾਲੀ ਘੰਟੇ ਵਿੱਚ ਇਹਨਾਂ ਨੂੰ ਪੇਮੈਂਟਾਂ ਦਿੱਤੀਆਂ ਜਾ ਰਹੀਆਂ ਨੇ।
ਚੱਕਿਆ ਜਾਂਦਾ।
ਕਿਆ ਨਹੀਂ ਦਿੱਤੀਆਂ ਜਾ ਰਹੀਆਂ?
ਹੂੰ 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 ਹੂੰ
ਉਹਦੇ ਬਾਅਦ ਸਾਡੇ ਮੰਤਰੀਆਂ ਨੇ ਇਹ ਕਿਹਾ ਕਿ ਪੰਜ ਫਸਲਾਂ ਹੋਰ ਪੰਜਾਬ ਦੀਆਂ ਨੇ, ਕਿਹੜੀਆਂ ਨੇ?
ਹੂੰ ਹੂੰ
ਮੱਕੀ, ਕਪਾਹ, ਤੁਰ, ਅਰਹਰ ਤੇ ਮਸਰ।
ਹੂੰ ਜੀ ਜੀ
ਅਸੀਂ ਇਹਦੇ ਉੱਤੇ ਵੀ ਐਮਐਸਪੀ ਦੇ ਚੱਕਣ ਦੀ ਗਰੰਟੀ ਦਿੰਦੇ ਆ, ਪੰਜ ਸਾਲ ਦਾ ਐਗਰੀਮੈਂਟ ਕਰ ਲੈਂਦੇ ਆ।
ਹਾਂ
ਕਿਉਂ ਭੱਜੇ ਉਸ ਗੱਲ ਤੋਂ ਇਹ?
ਹੂੰ
ਫਿਰ ਇਹਦੇ ਇਲਾਵਾ ਮੈਂ ਤਾਂ ਹੁਣ ਅੱਜ ਵੀ ਕਹਿੰਦਾ, ਦੇਖੋ ਡੱਲੇਵਾਲ ਸਾਹਿਬ, ਐਜੀਟੇਸ਼ਨਾਂ ਤੁਸੀਂ ਕਰ ਰਹੇ ਹੋ, ਹਰ ਇੱਕ ਦਾ ਮੌਲਿਕ ਅਧਿਕਾਰ ਹੈ ਕਰਨ, ਤੁਹਾਡਾ ਆਪਣਾ ਅਧਿਕਾਰ ਹੈ ਤਾਂ ਆਪਣੀ ਮੰਗ ਰੱਖਣਾ।
ਹੂੰ ਹੂੰ
ਦੋ ਹਜ਼ਾਰ ਸੱਤ ਸਵਾਮੀਨਾਥਨ ਰਿਪੋਰਟ ਜਦੋਂ ਆ ਗਈ, ਚੌਦਾਂ ਤੱਕ ਤੁਸੀਂ ਉਹਦੇ ਵਾਸਤੇ ਕਿਉਂ ਨਹੀਂ ਕੋਈ ਐਜੀਟੇਸ਼ਨ ਕੀਤੀ? ਕਿਉਂ ਨਹੀਂ ਫਸਲਾਂ ਦਾ ਮੁੱਲ ਡਬਲ ਕਰਨ ਦੀ ਗੱਲ ਕੀਤੀ? ਕਿਉਂ ਨਹੀਂ ਫਸਲਾਂ ਦਾ ਵਾਜਬ ਮੁੱਲ ਮਿਲਿਆ? ਫਿਰ ਵੀ ਮੈਂ ਅੱਜ ਡੱਲੇਵਾਲ ਸਾਹਿਬ, ਮੈਂ ਵੀ ਰਿਕਾਰਡ ਤੇ ਕਹਿਣਾ, ਜਦੋਂ ਦੀ ਸਾਡੀ ਸਰਕਾਰ ਆਈ ਹੈ, ਕੰਪੈਰੀਟਿਵ ਚਾਰਟ ਬਣਾ ਲਓ ਪਿਛਲੇ ਉਸ ਤੋਂ ਪਿਛਲੇ ਦਸਾਂ ਸਾਲਾਂ ਦਾ, ਪ੍ਰੋਪੋਰਸ਼ਨੇਟਲੀ ਐਮਐਸਪੀ ਦੀਆਂ ਕੀਮਤਾਂ ਕਿੰਨੀਆਂ ਵਧੀਆਂ।
ਅਸੀਂ ਰਿਕਾਰਡ ਤੋੜ ਫਸਲਾਂ ਦੀ ਐਮਐਸਪੀ ਤੇ ਜਿਹੜੀ ਫਸਲਾਂ ਚੱਕਦੇ ਆ, ਸਰਕਾਰ ਨੇ ਚੱਕੀਆਂ ਨੇ, ਰਿਕਾਰਡ ਤੋੜ ਚੱਕੀਆਂ ਨੇ ਔਰ ਪਿਛਲੇ ਰਿਕਾਰਡਾਂ ਨਾਲੋਂ ਵੱਧ ਮੁੱਲ ਅਸੀਂ ਵੱਧ ਵਧਾ ਕੇ ਦਿੱਤੇ ਨੇ। ਨੰਬਰ ਅੱਗੇ ਚਲੋ, ਅਸੀਂ ਹੁਣ ਵੀ ਕਹਿੰਦੇ ਆ, ਤੁਸੀਂ ਕਹਿੰਦੇ ਐਮਐਸਪੀ ਪੰਜਾਬ ਦੀ, ਅਸੀਂ ਪੰਜਾਬ ਦੀਆਂ ਪੰਜ ਫਸਲਾਂ ਹੋਰ ਐਮਐਸਪੀ ਚੱਕਣ ਨੂੰ ਤਿਆਰ ਆ। ਤੁਸੀਂ ਹੋਰ ਦੱਸੋ ਪੰਜਾਬ 'ਚ ਕਿਹੜੀ ਫਸਲ ਬੀਜਣੀ ਆ, ਅਸੀਂ ਤੁਹਾਡੇ ਨਾਲ ਚੱਲਦੇ ਆ, ਉਹਦੀ ਵੀ ਐਮਐਸਪੀ ਦੀ ਗਰੰਟੀ ਅਸੀਂ ਤੁਹਾਨੂੰ ਦਵਾਉਂਦੇ ਆ। ਫਿਰ ਰੌਲਾ ਕਿਸ ਗੱਲ ਦਾ? ਆਓ ਬੈਠੀਏ ਟੇਬਲ ਤੇ, ਇਹਨੂੰ ਹੱਲ ਕਰੀਏ ਆਪਾਂ ਸਾਰੇ ਰਲ ਕੇ।
ਹੂੰ
ਕੋਈ ਸਾਡਾ ਕੋਈ ਤੁਹਾਡੇ ਨਾਲ ਕੋਈ ਕੋਈ ਆਪਾਂ ਜ਼ਮੀਨਾਂ ਨਹੀਂ ਵੰਡਣੀਆਂ, ਆਪਣਾ ਭਾਈਚਾਰਾ ਹੈ, ਆਪਾਂ ਸਾਰਿਆਂ ਨੇ ਇਕੱਠੇ ਇਸੇ ਪੰਜਾਬ 'ਚ ਰਹਿਣਾ, ਸਾਡਾ ਪੰਜਾਬ ਅੱਗੇ ਵਧੇ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ ਹੂੰ ਹੂੰ
ਤੁਸੀਂ ਦੱਸੋ, ਇਹ ਪੰਜ ਫਸਲਾਂ ਦੀ ਤੁਹਾਨੂੰ ਗਰੰਟੀ ਦੇ ਰਹੇ ਨਾ, ਤੁਸੀਂ ਕਿਉਂ ਉਸ ਗੱਲ ਤੋਂ ਐਗਰੀ ਨਹੀਂ ਕੀਤਾ?
ਹੂੰ
ਫਿਰ ਉਹਦੇ ਇਲਾਵਾ ਉਹ ਕਹਿ ਰਹੇ ਨੇ ਕਿ ਹੋਰ ਦੱਸੋ ਕਿਹੜੀ ਫਸਲ ਤੇ ਐਮਐਸਪੀ ਚਾਹੀਦੀ, ਅਸੀਂ ਉਹ ਵੀ ਦੇਣ ਨੂੰ ਤਿਆਰ ਆ।
ਹਾਂ,
ਹੋਰ ਤੁਹਾਨੂੰ ਚਾਹੀਦਾ ਕੀ ਹੈ, ਤੁਸੀਂ ਦੱਸੋ ਤੇ ਸਹੀ, ਆਪਾਂ ਰਲ ਕੇ ਚੱਲੀਏ।
ਹੂੰ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਕਹਿੰਦੇ ਕਣਕ ਝੋਨਾ ਪਹਿਲਾਂ ਹੀ ਚੁੱਕਿਆ ਜਾਂਦਾ ਹੈ, ਪੰਜ ਫਸਲਾਂ ਹੋਰ ਦੇ ਰਹੇ ਸੀਗੇ, ਫਿਰ ਫਿਰ ਵੀ ਤੁਸੀਂ ਟੇਬਲ ਤੋਂ ਭੱਜ ਗਏ।
ਮੈਂ ਤੁਹਾਡੇ ਨਾਲ ਚੱਲਦਾ, ਸਾਡੀ ਪਾਰਟੀ ਤੁਹਾਡੇ ਨਾਲ ਚੱਲਦੀ ਹੈ, ਟੇਬਲ ਤੇ ਬੈਠ ਕੇ ਹੱਲ ਕਰਦੇ ਆ, ਪਰ ਆਪਾਂ ਟੇਬਲ ਤੋਂ ਭੱਜਾਂਗੇ ਫਿਰ ਕੁਝ ਨਹੀਂ ਹੋਏਗਾ।
ਸਵਾਲ ਪੁੱਛਣਗੇ, ਕਹਿੰਦੇ ਵੀ ਜਿਹੜੇ ਜਿਹੜੇ ਵੋਟਾਂ ਮੰਗਣ ਆਣਗੇ ਸਵਾਲ ਉਹਨਾਂ ਤੋਂ ਪੁੱਛਿਆ
ਇਹਨੂੰ ਤੁਸੀਂ ਲੋਕਤੰਤਰ ਦੀਆਂ ਗੱਲਾਂ ਕਰਦੇ ਹੋ, ਕੀ ਇਹ ਲੋਕਤੰਤਰ ਹੁੰਦਾ?
ਬਿਲਕੁਲ ਬਿਲਕੁਲ,
ਜਾਏਗਾ, ਜਿਹੜੇ ਵੋਟਾਂ ਮੰਗਣ ਆਣਗੇ ਸਵਾਲ ਪੁੱਛਣਗੇ।
ਹਾਂ ਆ ਗਈ ਨਾ ਗੱਲ।
ਹੂੰ
ਮੈਂ ਕਿਹਾ ਹਰਪ੍ਰੀਤ ਜੀ, ਬਿੱਲੀ ਬਿੱਲੀ ਥੈਲੇ ਚੋਂ ਬਾਹਰ ਆ ਗਈ।
ਹੂੰ ਕਿਵੇਂ?
ਮੈਨੂੰ ਹੁਣ ਇੱਕ ਚੀਜ਼ ਦੱਸੋ,
ਹੂੰ
ਮੈਂ ਚਲੋ ਮੈਂ ਉਸ ਤੋਂ ਵੀ ਆਣਾ, ਉਸ ਤੋਂ ਪਹਿਲਾਂ ਮੈਂ ਦੱਸਦਾ, ਹਰਿਆਣਾ 'ਚ ਸਾਡੀ ਸਰਕਾਰ ਹੈਗੀ ਹੈ, ਅਸੀਂ ਉੱਥੇ ਚੌਦਾਂ ਫਸਲਾਂ ਐਮਐਸਪੀ ਚੱਕਦੇ ਹਾਂ।
ਹਾਂ ਹੂੰ ਹੂੰ
ਜੇ ਤੁਹਾਡੇ ਪ੍ਰਦੇਸ਼ ਦੀ ਸਰਕਾਰ ਨਲਾਇਕ ਹੈ, ਜੇ ਉਹ ਫਸਲਾਂ ਨਹੀਂ ਚੱਕਦੀ ਕੇਂਦਰ ਦੀ।
ਗਿਣਾਇਓ ਜੀ, ਉਹ ਚੌਦਾਂ ਗਿਣਾ ਦਿਓ ਇੱਕ ਵਾਰੀ ਕਿਰਪਾ ਕਰਕੇ।
ਇੱਕ ਮਿੰਟ ਸੁਣੋ ਗੱਲ, ਹੁਣ ਡੱਲੇ ਸਾਹਿਬ ਵਿੱਚ ਨਾ ਬੋਲਿਓ, ਡੱਲੇ ਸਾਹਿਬ ਵਿੱਚ ਨਾ ਬੋਲਿਓ, ਡੱਲੇ ਸਾਹਿਬ ਵਿੱਚ ਨਾ ਬੋਲਿਓ, ਮੈਂ ਤੁਹਾਡੇ ਵਿੱਚ ਨਹੀਂ ਬੋਲਿਆ ਡੱਲੇ ਸਾਹਿਬ, ਮੈਂ ਤੁਹਾਡੇ ਵਿੱਚ ਨਹੀਂ ਬੋਲਿਆ, ਤੁਹਾਡਾ ਮੈਂ ਬਹੁਤ ਸਤਿਕਾਰ ਕਰਦਾ, ਤੁਸੀਂ ਆਪਣਾ ਬੋਲਿਆ, ਮੈਂ ਤੁਹਾਡੇ ਵਿੱਚ ਨਹੀਂ ਬੋਲਿਆ, ਜੋ ਤੁਹਾਡੇ ਵਾਰੀ ਆਏਗੀ ਬੋਲ ਲੈਣਾ।
ਹਰਪ੍ਰੀਤ ਜੀ, ਉਹ ਚੌਦਾਂ ਗਿਣਾਇਓ, ਇਹਨਾਂ ਨੂੰ ਕਹੇ ਇੱਕ ਵਾਰੀ ਗਿਣਾ ਦੇਣ, ਉਹ ਚੌਦਾਂ ਗਿਣਾ ਤਾਂ ਦੇਣ।
ਕੇਂਦਰ ਦੀ ਭਰਪਾਈ ਯੋਜਨਾ ਹੈਗੀ ਕਿ ਨਹੀਂ ਹੈਗੀ ਦੱਸੋ ਸਾਰੇ ਦੇ ਪੰਜਾਬ ਵਾਲਿਆਂ ਨੂੰ ਦੱਸੋਗਾ ਕਿ ਜੇ ਫਸਲਾਂ ਜਿਹੜੀਆਂ ਐਮਐਸਪੀ ਡਿਕਲੇਅਰ ਕੀਤੀਆਂ ਨੇ, ਜੇ ਸਟੇਟ ਗਵਰਨਮੈਂਟ ਉਹਨੂੰ ਐਮਐਸਪੀ ਤੇ ਬਾਜ਼ਾਰ 'ਚ ਜਿਸ ਭਾਅ ਵਿਕਦੀਆਂ ਨੇ, ਜੋ ਡਿਫਰੈਂਸ ਹੈਗਾ, ਤੇ ਕੇਂਦਰ ਦੀ ਪੰਦਰਾਂ ਹਜ਼ਾਰ ਕਰੋੜ ਰੁਪਇਆ ਕੇਂਦਰ ਨੇ ਇਸ ਕੰਮ ਲਈ ਰੱਖਿਆ ਕਿ ਭਰਪਾਈ ਅਸੀਂ ਕਰਾਂਗੇ ਉਹਦੀ। ਜੇ ਤੁਹਾਡੀ ਪੰਜਾਬ ਦੀ ਸਰਕਾਰ ਨਲਾਇਕ ਹੈ, ਤੁਹਾਡੀਆਂ ਫਸਲਾਂ ਐਮਐਸਪੀ ਤੇ ਨਹੀਂ ਚੱਕਦੀ, ਜਿਹੜੀਆਂ ਫਸਲਾਂ ਐਮਐਸਪੀ ਤੇ ਡਿਕਲੇਅਰ ਹੋਈਆਂ ਨੇ, ਉਹਦੇ ਲਈ ਕੇਂਦਰ ਸਰਕਾਰ ਕਿਵੇਂ ਜ਼ਿੰਮੇਵਾਰ ਹੋਗੀ? ਕੇਂਦਰ ਸਰਕਾਰ ਤੇ ਪੈਸਾ ਦੇਣ ਨੂੰ ਤਿਆਰ ਹੈ। ਹਰਿਆਣਾ ਦੀ ਚੱਕ ਰਹੀ ਨਾ ਚੌਦਾਂ ਫਸਲਾਂ, ਹਰਿਆਣੇ ਦੀ ਫਸਲ ਚੱਕਦੀ ਹੈ ਕਪਾਹ, ਸਰੋਂ, ਝੋਨਾ, ਜੌਂ, ਚਨਾ, ਮੱਕਾ, ਬਾਜਰਾ, ਕਪਾਹ, ਕਣਕ, ਸੂਰਜਮੁਖੀ, ਮੂੰਗ, ਮੂੰਗਫਲੀ, ਉੜਦ, ਤਿਲ ਤੇ ਤੁਰ ਦੀ ਦਾਲ। ਚੌਦਾਂ ਫਸਲਾਂ ਹਰਿਆਣੇ ਦੀ ਸਾਡੀ ਸਰਕਾਰ ਹੈ ਨਾ, ਚੌਦਾਂ ਫਸਲਾਂ ਐਮਐਸਪੀ ਚੱਕ ਸਕਦੀ, ਪੰਜਾਬ ਸਰਕਾਰ ਕਿਉਂ ਨਹੀਂ ਚੱਕਦੀ?
ਆ ਇਹਨਾਂ ਨੂੰ ਹਰਪ੍ਰੀਤ ਜੀ ਪੁੱਛੋ, ਹਰਿਆਣੇ ਦੇ ਵਿੱਚ ਸਰੋਂ ਦਾ ਕੀ ਰੇਟ ਹੈ?
ਕੇਂਦਰ ਸਰਕਾਰ ਦੀ ਭਰਪਾਈ ਦੇਣ ਨੂੰ ਤਿਆਰ ਬੈਠੀ ਹੈ।
ਸਰੋਂ ਕਿਸ ਰੇਟ ਤੇ ਵਿਕਦੀ ਹੈ, ਪੁੱਛੋ ਮਾੜਾ ਜਿਹਾ।
ਭਾਈ ਮੈਂ ਕਹੀ ਜਿਸ ਮਰਜ਼ੀ ਰੇਟ ਤੇ ਵਿਕੇ।
ਅੱਜ ਸਰੋਂ ਕੀ ਰੇਟ ਤੇ ਵਿਕ ਰਹੀ ਹੈ ਹਰਿਆਣੇ 'ਚ? ਹਰਿਆਣੇ 'ਚ ਲੋਕ ਵਿਰੋਧ ਕਿਉਂ ਕਰ ਰਹੇ ਆ?
ਇੱਕ ਮਿੰਟ ਹੁਣ ਸੁਣ ਲਓ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਸੁਣ ਤੇ ਲਓ, ਔਰ ਡੱਲੇਵਾਲ ਸਾਹਿਬ ਸੁਣ ਤੇ ਲਓ ਨਾ, ਸੁਣ ਲਓ, ਜਿਸ ਭਾਅ ਵੀ ਵਿਕਦੀ ਹੈਗੀ ਆ ਉਹਦੀ ਭਰਪਾਈ ਜਿਹੜਾ ਡਿਫਰੈਂਸ ਪ੍ਰਾਈਸ ਦਾ ਹੈਗਾ ਉਹ ਕੇਂਦਰ ਸਰਕਾਰ ਦਿੰਦੀ ਹੈ।
ਅਗਰ ਤੁਸੀਂ ਹਰਿਆਣੇ 'ਚ ਦੇ ਰਹੇ ਹੋ ਤਾਂ ਹਰਿਆਣੇ 'ਚ ਲੋਕ ਵਿਰੋਧ ਕਿਉਂ ਕਰ ਰਹੇ ਆ? ਬੋਲੋ ਬੋਲੋ ਬੋਲੋ।
ਤੁਸੀਂ ਕਿੱਥੇ ਬੈਠੇ ਹੋ? ਕਿੰਨਾ ਕੁ ਗੁੰਮਰਾਹ ਕਰੋਗੇ ਲੋਕਾਂ ਨੂੰ? ਮੈਂ ਕਹਿ ਰਿਹਾ, ਉੱਥੇ ਔਨ ਰਿਕਾਰਡ ਬੋਲਦਾ ਹਰਿਆਣਾ ਦਾ ਕਿ ਚੌਦਾਂ ਫਸਲਾਂ ਐਮਐਸਪੀ ਤੇ ਖਰੀਦੀਆਂ ਜਾ ਰਹੀਆਂ ਨੇ।
ਮੈਂ
ਜਿਹੜਾ ਕਿਸਾਨ ਦਾ ਡਿਫਰੈਂਸ ਹੁੰਦਾ, ਜੇ ਉਹਦੀ ਐਮਐਸਪੀ ਤੋਂ ਘੱਟ ਵਿਕਦੀ ਹੈ ਤੇ ਉਹਦੀ ਭਰਪਾਈ ਕੀਤੀ ਜਾਂਦੀ ਹੈ, ਕਿਸਾਨ ਦੇ ਖਾਤੇ 'ਚ ਓਨੇ ਪੈਸੇ ਬਾਅਦ ਦੇ ਵਿੱਚ ਪਾਏ ਜਾਂਦੇ ਨੇ।
ਤੁਸੀਂ
ਇਹ ਇਹ ਤਾਂ ਔਨ ਰਿਕਾਰਡ ਹੈਗਾ। ਆਪਾਂ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ।
ਹੂੰ
ਸਵਾਲ ਤੇ ਸਿਰਫ ਇੰਨਾ ਕਿ ਪੋਲੀਟੀਕਲੀ ਮੋਟੀਵੇਟਿਡ ਹੈ ਸਾਰਾ। ਉਹ ਤੁਹਾਡੇ ਜਿਹੜਾ ਵੀਡੀਓ ਆਈ ਸੀ, ਉਹਨੇ ਸਾਫ਼ ਦੱਸ ਦਿੱਤਾ ਕਿ ਕੀ ਤੁਹਾਡਾ ਮੋਟਿਵ ਹੈਗਾ।
ਹੂੰ ਹੂੰ
ਫੇਰ ਵੀ ਮੈਂ ਕਹਾਂਗਾ ਡੱਲੇਵਾਲ ਸਾਹਿਬ, ਮੈਂ ਤੁਹਾਡੇ, ਤੁਸੀਂ ਬਹੁਤ ਸਿਆਣੇ ਹੋ, ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਪੰਜਾਬ ਨੂੰ ਤਬਾਹੀ ਵਾਲੇ ਪਾਸੇ ਨਾ ਲਿਜਾਈਏ।
ਮਤਲਬ ਡੱਲੇਵਾਲ ਸਾਹਿਬ ਇਹ ਕਹਿੰਦੇ ਨੇ ਕਿ ਵਿਰੋਧ ਕੱਲਾ BJP ਦਾ ਕਿਉਂ ਹੁੰਦਾ ਹੈ, ਆਪ ਦਾ ਵਿਰੋਧ ਕਿਉਂ ਨਹੀਂ ਕਰਦੇ?
ਆਓ ਆਪਾਂ ਰਲ ਕੇ ਬੈਠੀਏ, ਆਪਾਂ ਇਹਦਾ ਹੱਲ ਕੱਢੀਏ।
ਇਹ ਕਹਿੰਦੇ ਨੇ ਕਿ ਖੇਤ ਸੂਬਾ ਸਰਕਾਰ ਦਾ ਵਿਰੋਧ ਕਿਉਂ ਨਹੀਂ, ਸੂਬਾ ਸਰਕਾਰ ਦੇ ਉਮੀਦਵਾਰਾਂ ਦਾ ਵਿਰੋਧ ਕਿਉਂ ਨਹੀਂ, BJP ਤੋਂ ਬਹੁਤ ਆਲਰੇਡੀ ਜ਼ਿਆਦਾ ਹੋ ਗਿਆ।
ਕਿਸਾਨ ਨੂੰ ਫਸਲ ਫਸਲ ਦਾ ਵਾਜਬ ਮੁੱਲ ਮਿਲਿਆ, ਪਰ ਰਲ ਕੇ ਕੰਮ ਕਰੀਏ।
ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ ਇਸ ਪੂਰੀ ਵਿਚਾਰ ਚਰਚਾ ਦੇ ਵਿੱਚ ਜੁੜੇ ਰਹਿਣ ਦੇ ਲਈ।
ਜਿਹੜਾ ਜਿਹੜੇ।